ਕਿੰਨਾ ਸੋਹਣਾ ਦ੍ਰਿਸ਼ ਬਣਿਆ ਹੋਇਆ ਮੋਰਨੀ ਦਾ, ਬੜਾ ਘੈਂਟ ਲੱਗਿਆ ਜੀ। ਇਹ ਦੇਖੋ ਜੀ, ਟ੍ਰੇਨ ਚੱਲ ਰਹੀ ਹੈ, ਟ੍ਰੇਨ। ਹਾਂਜੀ, ਇਹ ਜੀ ਆ ਰੁਤਬਾ ਜੀ ਪੂਰਾ ਪੰਜਾਬ ਦਾ ਕਹਿ ਦਈਏ। ਉਦੋਂ ਭੈਣਾਂ ਬੀਬੀਆਂ ਪਾਣੀ ਲੈ ਕੇ ਆਉਂਦੀਆਂ, ਘੜਿਆਂ ਵਿੱਚ ਪਾਣੀ ਲੈ ਕੇ ਆਉਂਦੀਆਂ ਨੇ। ਇਹ ਨੱਚਣਾ ਕੁੱਦਣਾ, ਇਹ ਬਣੀਆਂ ਟ੍ਰੇਨ ਤੇ ਇਸੇ ਟ੍ਰੇਨ ਤੇ ਹੁਣ ਅਸੀਂ ਚੜ੍ਹਨਾ ਹੈ। ਇਹ ਦੇਖੋ ਜੀ।